ਤਾਂ ਇਸ ਵਕਤ ਦੀ ਵੱਡੀ ਖਬਰ ਹੈ, ਪੰਜਾਬ ਭਰ ਦੇ ਵਿੱਚ ਮੀਂਹ ਨੇ ਤਬਾਹੀ ਮਚਾਈ ਹੋਈ ਹੈ। ਤਾਂ ਇਸ ਵਕਤ ਦੀ ਵੱਡੀ ਤੇ ਅਹਿਮ ਖਬਰ ਹੈ ਕਿ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਵੀ ਬਣੇ ਹੋਏ ਨੇ। ਲਗਾਤਾਰ ਪੰਜਾਬ ਦੇ ਵਿੱਚ ਜੇ ਇਹ ਮੀਂਹ ਪੈ ਰਿਹਾ ਹੈ, ਪਿੰਡਾਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਤੱਕ ਜਿਹੜਾ ਕਿ ਇਸ ਮੀਂਹ ਦਾ ਵੜ ਗਿਆ। ਸੜਕਾਂ ਤੇ ਪਾਣੀ ਜਮ੍ਹਾਂ ਹੋਣ ਦੇ ਨਾਲ ਆਵਾਜਾਈ ਵੀ ਪ੍ਰਭਾਵਿਤ ਜਿਹੜੀ ਹੈ ਉਹ ਹੋਈ ਹੈ। ਤਾਂ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਜਾਣ ਵਾਲੇ ਲੋਕ ਵੀ ਪ੍ਰਭਾਵਿਤ ਨੇ। ਸਕੂਲ ਤੇ ਵਿੱਦਿਅਕ ਅਦਾਰਿਆਂ ਨੂੰ ਜਿਹੜਾ ਕਿ ਛੁੱਟੀ ਦਾ ਐਲਾਨ ਕੀਤਾ ਗਿਆ। 26 ਤੇ 27 ਅਗਸਤ ਨੂੰ ਸਕੂਲ ਬੰਦ ਰੱਖਣ ਦੇ ਹੁਕਮ ਜਾਰੀ ਕੀਤੇ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਜਲੰਧਰ, ਪਠਾਨਕੋਟ, ਹੁਸ਼ਿਆਰਪੁਰ, ਦੀਨਾਨਗਰ ਤੇ ਫਾਜ਼ਿਲਕਾ ਦੇ ਲਈ ਇਹ ਹੁਕਮ ਜਾਰੀ ਕੀਤੇ ਗਏ ਨੇ। ਤਾਂ ਜੇਕਰ ਪ੍ਰਭਾਵਿਤ ਇਲਾਕਿਆਂ ਦੀ ਗੱਲ ਕਰੀਏ, ਫਿਰੋਜ਼ਪੁਰ, ਹੁਸ਼ਿਆਰਪੁਰ, ਕਪੂਰਥਲਾ ਤੇ ਤਰਨਤਾਰਨ ਦੇ ਹਾਲਾਤ ਜਿਹੜੇ ਨੇ ਉਹ ਨਾਜ਼ੁਕ ਨੇ। ਤਾਂ ਇਸ ਭਾਰੀ ਮੀਂਹ ਨੇ ਪੂਰੇ ਪੰਜਾਬ ਭਰ ਦੇ ਵਿੱਚ ਜਿਹੜੀ ਕਿ ਤਬਾਹੀ ਮਚਾਈ ਹੋਈ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਜਿਹੜੇ ਹੋਏ ਉਹ ਬਣੇ ਹੋਏ ਨੇ। ਤਾਂ ਇਸ ਵਕਤ ਦੀ ਵੱਡੀ ਅਪਡੇਟ ਹੈ ਕਿ ਮੀਂਹ ਨੇ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਜਿਹੜੇ ਕਿ ਹਾਲਾਤ ਬਦਲੇ ਹੋਏ ਨੇ। ਰੋਜ਼ ਜਿਹੜੇ ਕਿ ਮਰਾਰ ਦੀ ਜ਼ਿੰਦਗੀ ਦੇ ਵਿੱਚ ਲੋਕ ਨੇ, ਚਾਹੇ ਉਹ ਵਿਦਿਆਰਥੀਆਂ ਦੀ ਗੱਲ ਕਰ ਲਈਏ, ਚਾਹੇ ਉਹ ਮੁਲਾਜ਼ਮ ਵਰਗ ਦੀ ਗੱਲ ਕਰ ਲਈਏ, ਤਾਂ ਇਸ ਦੇ ਨਾਲ ਜਿਹੜੇ ਪ੍ਰਭਾਵਿਤ ਹੋਏ ਨੇ, ਆਮ ਜਨ ਜੀਵਨ ਪ੍ਰਭਾਵਿਤ ਜਿਹੜਾ ਇਸ ਦੇ ਨਾਲ ਮੀਂਹ ਦੇ ਨਾਲ ਹੋਇਆ। ਦੇ ਵਿੱਚੋਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ। ਜੇਕਰ ਤਰਨਤਾਰਨ ਦੀ ਗੱਲ ਕਰੀਏ ਤਾਂ ਤਰਨਤਾਰਨ ਦੇ ਵਿੱਚ ਵੀ ਬਿਆਸ ਦਰਿਆ ਦੀ ਕਾਫੀ ਮਾਰ ਹੈ। ਫਾਜ਼ਿਲਕਾ ਦੇ ਵਿੱਚ ਵੀ, ਮੋਗਾ ਦੀ ਗੱਲ ਕਰੀਏ ਤਾਂ ਮੋਗਾ ਦੇ ਵਿੱਚ ਵੀ ਜਿਹੜਾ ਕਿ ਮੀਂਹ ਦੇ ਨਾਲ ਇਹ ਪ੍ਰਭਾਵਿਤ ਜਿਹੜਾ ਹੋਇਆ। ਤਾਂ ਉੱਥੇ ਹੀ ਇਸ ਮੀਂਹ ਦੇ ਨਾਲ ਡੈਮਾਂ ਦਾ ਪਾਣੀ ਜਿਹੜਾ ਪੂਰੀ ਤਰ੍ਹਾਂ ਭਰ ਚੁੱਕਿਆ ਅਤੇ ਨਦੀਆਂ ਨਾਲਿਆਂ ਦੀ ਜੇਕਰ ਗੱਲ ਕਰੀਏ ਤਾਂ ਉਹ ਵੀ ਕਾਫੀ ਉਫਾਨ ਦੇ ਉੱਤੇ ਨੇ। ਤੇ ਹੁਣ ਲਗਾਤਾਰ ਜਿਹੜਾ ਪੰਜਾਬ ਦੇ ਵਿੱਚ ਇਹ ਮੀਂਹ ਪੈ ਰਿਹਾ। ਤਾਂ ਇਸ ਵਕਤ ਸਾਡੇ ਨਾਲ ਅਮਿਤ ਸੇਠੀ ਜੁੜੇ ਨੇ, ਤਾਂ ਹੋਰ ਜਾਣਕਾਰੀ ਲਵਾਂਗੇ। ਸੇਠੀ ਸਾਹਿਬ, ਕਿਸ ਤਰ੍ਹਾਂ ਜਿਹੜਾ ਕਿ ਪੰਜਾਬ ਭਰ ਦੇ ਵਿੱਚ ਮੀਂਹ ਪੈ ਰਿਹਾ, ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆ ਰਹੇ ਨੇ?
ਬਿਲਕੁਲ ਗਗਨ, ਅਗਰ ਗੱਲ ਕੀਤੀ ਜਾਵੇ ਤੇ ਬਹੁਤ ਜ਼ਿਆਦਾ ਜਿਹੜੇ ਨੇ ਬੁਰੇ ਹਾਲ ਜਿਹੜੇ ਨੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ। ਤਸਵੀਰਾਂ ਜਿਹੜੀਆਂ ਨੇ ਡਰਾਉਣ ਵਾਲੀਆਂ ਸਾਹਮਣੇ ਆ ਰਹੀਆਂ ਨੇ। ਬਿਆਸ ਨਦੀ ਜਿਹੜੀ ਹੈ ਉਫਾਨ ਤੇ ਦਿਖ ਰਹੀ ਹੈ। ਆਸ-ਪਾਸ ਦੇ ਅਗਰ ਏਰੀਏ ਦੀ ਗੱਲ ਕਰੀਏ ਬਿਆਸ ਨਦੀ ਦੇ, ਚਾਹੇ ਤਰਨਤਾਰਨ, ਅੰਮ੍ਰਿਤਸਰ, ਜਲੰਧਰ, ਹੋਰ ਏਰੀਆ ਦੀ ਵੀ ਗੱਲ ਕਰੀਏ ਤੇ ਜਿਹੜੇ ਪਿੰਡ ਹੈ, ਪਿੰਡਾਂ ਦੇ ਵਿੱਚ ਵੀ ਕਾਫੀ ਪਾਣੀ ਦੇਖਣ ਨੂੰ ਮਿਲ ਰਿਹਾ। ਲਗਾਤਾਰ ਜਿਹੜਾ ਹੈ ਘੱਗਰ ਦਾ ਪਾਣੀ ਵੀ ਵੱਧਦਾ ਦਿਖਾਈ ਦੇ ਰਿਹਾ ਤੇ ਕਾਫੀ ਹਾਲਾਤ ਜਿਹੜੇ ਨੇ ਮੁਸ਼ਕਿਲ ਭਰੇ ਦੇਖਣ ਨੂੰ ਮਿਲ ਰਹੇ ਨੇ। ਉੱਥੇ ਹੀ ਅਗਰ ਸਰਕਾਰਾਂ ਦੀ ਗੱਲ ਕਰੀਏ, ਸਰਕਾਰ ਵੀ ਜਿਹੜੀ ਹੈ ਐਕਟਿਵ ਮੋਡ ਦੇ ਵਿੱਚ ਦਿਖਾਈ ਦੇ ਰਹੀ ਹੈ। ਜਿਹੜੀ ਹੈ ਕਾਰ ਆਪਣਾ ਜਿਹੜੇ ਵੀ ਭਾਰਤ ਜਿੱਥੇ ਜ਼ਿਆਦਾ ਨੁਕਸਾਨ ਹੋਇਆ ਉੱਥੇ ਜਿਹੜਾ ਹੈ ਮਤਲਬ ਲੋਕਾਂ ਨੂੰ ਰਾਹਤ ਮਿਲ ਸਕੇ, ਉਹਨੂੰ ਲੈ ਕੇ ਵੀ ਜਿਹੜੇ ਨੇ ਬਚਾਅ ਕਾਰਜ ਚੱਲ ਰਹੇ ਨੇ ਤੇ ਬਿਲਕੁਲ ਪਾਣੀ ਜਿਹੜਾ ਹੈ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਜੀ।
ਸਿਟੀ, ਕਿਸ ਤਰ੍ਹਾਂ ਲੱਗਦਾ ਹੈ ਕਿ ਜਿਸ ਤਰ੍ਹਾਂ ਮੌਸਮ ਵਿਭਾਗ ਵੱਲੋਂ ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਚੇਤਾਵਨੀ ਦਿੱਤੀ ਗਈ ਹੈ ਜਾਂ ਫਿਰ ਕੋਈ ਰੈੱਡ ਅਲਰਟ ਜਾਂ ਪੀਲਾ ਅਲਰਟ ਜਾਂ ਫਿਰ ਇਸ ਤਰ੍ਹਾਂ ਦੀ ਕੀ ਜਾਣਕਾਰੀ ਹੈਗੀ ਹੈ?
ਬਿਲਕੁਲ, ਅਗਰ ਪੰਜਾਬ ਦੀ ਗੱਲ ਕਰੀਏ, ਚਾਹੇ ਅਸੀਂ 24 ਤਰੀਕ ਦੀ ਗੱਲ ਕਰੀਏ, 25 ਦੀ ਗੱਲ ਕਰੀਏ, ਤੇ ਲਗਾਤਾਰ ਜਿਹੜਾ ਹੈ ਇਹੀ ਜਾਰੀ ਜਾਣਕਾਰੀ ਮਿਲ ਰਹੀ ਸੀ ਕਿ ਯੈਲੋ ਅਲਰਟ ਜਿਹੜਾ ਹੈ ਕਈ ਜਗ੍ਹਾ ਤੇ ਜਾਰੀ ਕੀਤਾ ਗਿਆ। ਹਾਲਾਂਕਿ ਜਿਸ ਤਰ੍ਹਾਂ 26 ਤਰੀਕ ਹੈ, ਅੱਜ ਦੀ ਵੀ ਗੱਲ ਕਰੀਏ, ਜ਼ਰੂਰ ਅਲਰਟ ਜਿਹੜਾ ਹੈ ਜਾਰੀ ਕੀਤਾ ਹੋਇਆ। ਇਸ ਸਮੇਂ ਮੈਂ ਚੰਡੀਗੜ੍ਹ ਦੇ ਵਿੱਚ ਹਾਂ। ਅਗਰ ਚੰਡੀਗੜ੍ਹ ਦੀ ਗੱਲ ਕਰੀਏ, ਮੌਸਮ ਜਿਹੜਾ ਹੈ ਖਰਾਬ ਦੇਖਣ ਨੂੰ ਮਿਲ ਰਿਹਾ, ਬਾਰਿਸ਼ ਵਾਲੀ ਜਿਹੜੀ ਹੈ ਸਥਿਤੀ ਇਸ ਸਮੇਂ ਬਿਲਕੁਲ ਬਣੀ ਹੋਈ ਹੈ ਕਿ ਕੱਲ ਵੀ ਬਹੁਤ ਜ਼ਿਆਦਾ ਬਾਰਿਸ਼ ਸੀਗੀ। ਹਾਲਾਂਕਿ ਅਲਰਟ ਜਿਹੜਾ ਹੈ ਸਮੇਂ-ਸਮੇਂ ਤੇ ਮੌਸਮ ਵਿਭਾਗ ਕਰਦਾ ਦਿਖਾਈ ਦੇ ਰਿਹਾ ਔਰ ਰਾਹਤ ਦੀ ਅਗਰ ਅਸੀਂ ਗੱਲ ਕਰੀਏ ਤੇ ਬਾਰਿਸ਼ ਤੋਂ ਹਲੇ ਰਾਹਤ ਜਿਹੜੀ ਹੈ ਲੋਕਾਂ ਨੂੰ ਨਹੀਂ ਮਿਲਦੀ ਦਿਖਾਈ ਦੇ ਰਹੀ।
ਠੀਕ ਹੈ। ਸਿਟੀ, ਜਿਸ ਤਰ੍ਹਾਂ ਕਿ ਲਗਾਤਾਰ ਬਾਰਿਸ਼ ਦਾ ਇਹ ਪ੍ਰਭਾਵ ਜਿਹੜਾ ਪੈਂਦਾ ਰੋਜ਼ਮੱਰਾ ਦੀ ਜਿਹੜੀ ਜ਼ਿੰਦਗੀ ਦੇ ਵਿੱਚ ਲੋਕ ਜਿਹੜੇ ਨੇ, ਚਾਹੇ ਉਹ ਵਿਦਿਆਰਥੀ ਵਰਗ ਹੈ, ਮੁਲਾਜ਼ਮ ਵਰਗ ਹੈ, ਉਹ ਵੀ ਪ੍ਰਭਾਵਿਤ ਹੋ ਰਿਹਾ। ਤਾਂ ਚੰਡੀਗੜ੍ਹ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ? ਜਿਸ ਤਰ੍ਹਾਂ ਕਿ ਪਿਛਲੇ ਸਮੇਂ ਦੇ ਵਿੱਚ ਤਸਵੀਰਾਂ ਸਾਹਮਣੇ ਆਈਆਂ ਸੀ ਕਿ ਕਾਫੀ ਜਿਹੜਾ ਜਲਥਲ ਚੰਡੀਗੜ੍ਹ ਹੋਇਆ ਸੀਗਾ, ਤਾਂ ਪੰਜਾਬ ਦੇ ਵਿੱਚ ਜੇਕਰ ਪਠਾਨਕੋਟ ਦੀ ਗੱਲ ਕਰੀਏ ਜਾਂ ਫਿਰ ਜਲੰਧਰ ਦੀ ਗੱਲ ਕਰੀਏ ਜਾਂ ਫਿਰ ਫਾਜ਼ਿਲਕਾ ਤੇ ਤਰਨਤਾਰਨ ਦੇ ਵਿੱਚ ਹਾਲਾਤ ਕਾਫੀ ਜਿਹੜੇ ਨਾਜ਼ੁਕ ਨੇ, ਤਾਂ ਚੰਡੀਗੜ੍ਹ ਇਸ ਮੀਂਹ ਦੇ ਪ੍ਰਭਾਵ ਤੋਂ ਕਿੰਨਾ ਕੁ ਜਿਹੜਾ ਬਚਾਅ ਹੈਗਾ?
ਬਿਲਕੁਲ, ਦੇਸ਼ ਖਾਸ ਕਰ ਅਗਰ ਪੂਰੇ ਪੰਜਾਬ ਦੀ ਗੱਲ ਕਰੀਏ, ਤਸਵੀਰਾਂ ਜਿਹੜੀਆਂ ਨੇ ਜ਼ਰੂਰ ਆ ਰਹੀਆਂ ਨੇ। ਕਈ ਜਗ੍ਹਾ ਤੇ ਸਕੂਲਾਂ ਦੀ ਛੁੱਟੀ ਦੀ ਵੀ ਗੱਲ ਜਿਹੜੀ ਹੈ ਕੀਤੀ ਜਾ ਰਹੀ ਹੈ ਕਿ ਛੁੱਟੀ ਜਿਹੜੀ ਹੈ ਕਰ ਦਿੱਤੀ ਹੈ। ਹਾਲਾਂਕਿ ਚੰਡੀਗੜ੍ਹ ਦੀ ਗੱਲ ਕਰੀਏ ਤੇ ਬਿਲਕੁਲ ਪਲਾਨ ਸਿਟੀ ਹੈ ਚੰਡੀਗੜ੍ਹ। ਇੱਥੇ ਜਿਹੜਾ ਡਰੇਨਿੰਗ ਸਿਸਟਮ ਹੈ ਉਹ ਕਾਫੀ ਜ਼ਿਆਦਾ ਅੱਛਾ ਮੰਨਿਆ ਜਾਂਦਾ ਹੈ ਚੰਡੀਗੜ੍ਹ ਦਾ। ਇੱਥੇ ਇੰਨਾ ਜ਼ਿਆਦਾ ਪਾਣੀ ਜਿਹੜਾ ਹੈ ਸੜਕਾਂ ਤੇ ਨਹੀਂ ਦੇਖਣ ਨੂੰ ਮਿਲਦਾ। ਹਾਲਾਂਕਿ ਜੋ 2-4 ਦਿਨਾਂ ਦੇ ਵਿੱਚ ਲਗਾਤਾਰ ਜਿਹੜੀ ਬਾਰਿਸ਼ ਹੋਈ ਹੈ, ਉਹਨੇ ਪ੍ਰਸ਼ਾਸਨ ਦੀ ਵੀ ਪੋਲ ਪੱਟੀ ਖੋਲੀ ਹੈ। 3-3, 4-4 ਫੁੱਟ ਪਾਣੀ ਜਿਹੜਾ ਹੈ ਸੜਕਾਂ ਤੇ ਬਿਲਕੁਲ ਦੇਖਣ ਨੂੰ ਮਿਲਿਆ। ਹਾਲਾਂਕਿ ਬਿਲਕੁਲ ਕੋਈ ਇੱਥੇ ਡਰ ਵਾਲੀ ਸਥਿਤੀ ਨਹੀਂ ਹੈ, ਲੋਕਾਂ 'ਚ ਕੋਈ ਭੈ ਨਹੀਂ ਹੈ। ਹਾਂ, ਬਾਰਿਸ਼ ਤੋਂ ਲੋਕ ਪਰੇਸ਼ਾਨ ਨੇ, ਖਾਸ ਕਰ ਜਿਹੜੇ ਕਿ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਮਾਰਕੀਟ ਦੇ ਵੀ ਜਾਂਦੇ ਨੇ, ਫੀਲਡ ਦੇ ਵੀ ਜਾਂਦੇ ਨੇ, ਜਿਹੜੇ ਫੀਲਡ ਵਰਕਰ ਨੇ, ਬੱਚੇ ਨੇ, ਉਹਨਾਂ ਦੇ ਵਿੱਚ ਹੈ ਕਿ ਕੋਈ ਪਤਾ ਨਹੀਂ ਕਦੋਂ ਬਾਰਿਸ਼ ਜਿਹੜੀ ਹੋ ਜਾਏਗੀ, ਉਹਨੂੰ ਲੈ ਕੇ ਜਿਹੜਾ ਹੈ ਜ਼ਰੂਰ ਡਰ ਹੈ। ਹਾਲਾਂਕਿ ਅਗਰ ਕੋਈ ਬਾੜ ਵਾਲੀ ਸਥਿਤੀ ਕਹੀਏ ਤਾਂ ਇਦਾਂ ਦੀ ਕੋਈ ਇਸ ਦੀ ਤਸਵੀਰਾਂ ਨੇ ਨਹੀਂ ਸਾਹਮਣੇ ਆਈਆਂ। ਨਾਲ ਹੀ ਅਗਰ ਖਰੜ ਏਰੀਏ ਦੀ ਗੱਲ ਕਰੀਏ, ਉੱਥੇ ਜਿਹੜੀਆਂ ਨੇ ਜ਼ਰੂਰ, ਕਿਉਂਕਿ ਖਰੜ ਜਿਹੜਾ ਹੈ ਉੱਥੇ ਜ਼ਰੂਰ ਪਾਣੀ ਜਿਹੜਾ ਹੈ ਖੜਾ ਹੁੰਦਾ, ਚਾਹੇ ਸੁਸਾਇਟੀਜ਼ ਦੀ ਗੱਲ ਕਰੀਏ ਤੇ ਗਲੀਆਂ ਦੀ ਗੱਲ ਕਰੀਏ। ਜੀ।
ਜੀ ਬਿਲਕੁਲ, ਵਧੇਰੇ ਜਾਣਕਾਰੀ ਦੇ ਲਈ ਤੁਹਾਡਾ ਧੰਨਵਾਦ। ਤਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਕਿ ਕਿਸ ਤਰ੍ਹਾਂ ਲਗਾਤਾਰ ਜਿਹੜਾ ਕਿ ਪੰਜਾਬ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਤਾਂ ਇਸ ਬਾਰਿਸ਼ ਨੇ ਜਿੱਥੇ ਕਿ ਗਰਮੀ ਤੋਂ ਰਾਹਤ ਦਿੱਤੀ ਹੈ, ਉੱਥੇ ਉਨੀਆਂ ਹੀ ਮੁਸ਼ਕਲਾਂ ਵਧਾ ਦਿੱਤੀਆਂ ਨੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕਿ ਮੌਸਮ ਵਿਭਾਗ ਵੱਲੋਂ ਜਿਹੜਾ ਕਿ ਜਿਹੜੇ ਕਿ ਵੱਖ-ਵੱਖ ਡੇਟਾ ਜਿਹੜਾ ਆ ਉਹ ਪੇਸ਼ ਕਰ ਦਿੱਤਾ ਜਾਂਦਾ ਹੈ ਕਿ ਕਿਸ ਏਰੀਏ ਦੇ ਵਿੱਚ ਜਾਂ ਪੰਜਾਬ ਦੇ ਕਿਹੜੇ ਜ਼ਿਲ੍ਹੇ ਦੇ ਵਿੱਚ ਜ਼ਿਆਦਾ ਮੀਂਹ ਪੈਣਾ ਹੈ।